ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪਿਛਲੀਆਂ ਦੋ EVS ਦੀਆਂ ਕਲਾਸਿਸ ਵਿੱਚ ਫੂਡ ਐਂਡ ਨਿਊਟ੍ਰੀਸ਼ਨ the chapter ਸੀ ਜਿਹੜਾ ਉਹ ਡਿਸਕਸ ਕੀਤਾ ਸੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਡਿਸੀਜ਼ ਯਾਨੀ ਕਿ ਬਿਮਾਰੀਆਂ ਚੈਪਟਰ ਹੈ ਜਿਹੜਾ ਉਹ ਸਟਾਰਟ ਕਰਨ ਲੱਗੇ ਹਾਂ। ਡਿਸੀਜ਼ ਕੀ ਹੁੰਦੀਆਂ ਨੇ, ਬਿਮਾਰੀਆਂ ਕੀ ਹੁੰਦੀਆਂ ਨੇ? ਆਪਾਂ ਨੂੰ ਆਪਣੀ ਬਾਡੀ ਹੈ ਜਿਹੜੀ ਉਹ ਸਾਈਨ ਸਿੰਪਟਮ ਦੇ ਥਰੂ ਦੱਸਦੀ ਹੈ ਕਿ ਮੈਂ ਠੀਕ ਨਹੀਂ ਹੈਗੀ। ਆਪਣੀ ਬਾਡੀ ਆਪਾਂ ਨੂੰ ਖੁਦ ਦੱਸਦੀ ਹੈ ਕਿ ਮੈਂ ਠੀਕ ਨਹੀਂ ਹੈਗੀ। ਆਪਣੀ ਬਾਡੀ ਵਿੱਚ ਜਦੋਂ ਵੀਕਨੈਸ ਆ ਜਾਂਦੀ ਹੈ, ਠੀਕ ਹੈ, ਕਿਸੇ ਵੀ ਚੀਜ਼ ਦੀ ਆਪਾਂ ਨੂੰ ਘਾਟ ਹੋ ਜਾਂਦੀ ਆ, ਉਦੋਂ ਕੀ ਹੈ, ਆਪਾਂ ਨੂੰ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈ ਜਾਂਦਾ। ਇਹ ਬਿਮਾਰੀਆਂ ਕਾਹਦੇ ਨਾਲ ਹੁੰਦੀਆਂ ਨੇ? ਗੰਦਾ ਭੋਜਨ ਖਾਣ ਨਾਲ, ਗੰਦਾ ਪਾਣੀ ਪੀਣ ਨਾਲ, ਕਿਸੇ ਵੀ ਬੈਕਟੀਰੀਆ ਦੇ ਕੱਟਣ ਨਾਲ, ਐਨੀਮਲ ਦੇ ਕੱਟਣ ਨਾਲ, ਠੀਕ ਹੈ, ਕਿਸੇ ਵੀ ਚੀਜ਼ ਦੀ ਘਾਟ ਹੋ ਜਾਣ ਨਾਲ। ਜਿਵੇਂ ਆਪਾਂ ਪਿਛਲੀਆਂ ਵੀਡੀਓਜ਼ ਵਿੱਚ ਫੂਡ ਨਿਊਟ੍ਰੀਸ਼ਨ ਪੜ੍ਹੇ ਸੀ, ਜੇ ਆਪਾਂ ਨੂੰ ਕਿਸੇ ਵੀ ਨਿਊਟ੍ਰੀਐਂਟਸ ਦੀ ਘਾਟ ਆਪਣੇ ਸਰੀਰ ਵਿੱਚ ਹੋ ਜਾਂਦੀ ਆ ਤਾਂ ਵੀ ਆਪਾਂ ਨੂੰ ਬਿਮਾਰੀਆਂ ਦਾ ਸ਼ਿਕਾਰ ਹੈ ਜਿਹੜਾ ਹੋਣਾ ਪੈ ਜਾਂਦਾ। ਜਿਵੇਂ ਕਿ ਕਾਰਬੋਹਾਈਡਰੇਟਸ ਦੀ ਘਾਟ, ਵਿਟਾਮਿਨਸ ਦੀ ਘਾਟ, ਮਿਨਰਲਸ ਦੀ ਘਾਟ, ਪ੍ਰੋਟੀਨ ਦੀ ਘਾਟ। ਇਹਦੇ ਨਾਲ ਕੀ ਆਪਾਂ ਨੂੰ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈ ਸਕਦਾ, ਠੀਕ ਹੈ। ਨੈਕਸਟ ਅੱਗੇ ਬਿਮਾਰੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਫਰਸਟ ਹੈਗੀ ਆ ਕੋਜੈਨੀਟਲ ਐਂਡ ਸੈਕੰਡ ਹੈਗੀ ਆ ਐਕਵਾਇਰਡ। ਕੋਜੈਨੀਟਲ ਕਿਹੜੀਆਂ ਹੁੰਦੀਆਂ ਨੇ? ਕੋਜੈਨੀਟਲ ਉਹ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਨੂੰ ਜਨਮ ਦੇ ਦੌਰਾਨ ਹੀ ਹੁੰਦੀਆਂ ਨੇ, ਠੀਕ ਹੈ। ਜਨਮ ਜਾਤ ਬਿਮਾਰੀਆਂ ਹੁੰਦੀਆਂ ਨੇ, ਜਨਮ ਦੇ ਦੌਰਾਨ ਹੀ ਬੱਚੇ ਨੂੰ ਕੋਜੈਨੀਟਲ ਬਿਮਾਰੀਆਂ ਨੇ ਜਿਹੜੀਆਂ ਉਹ ਹੁੰਦੀਆਂ ਨੇ। ਜਿਵੇਂ ਫਰਸਟ ਹੈਗੀ ਆ ਆਪਣੇ ਕੋਲ ਹੋਮੋਫੀਲੀਆ। ਹੋਮੋਫੀਲੀਆ ਕੀ ਹੁੰਦੀ ਆ? ਖੂਨ ਦੀ ਕਮੀ, ਠੀਕ ਹੈ। ਜਦੋਂ ਬੱਚਾ ਜਨਮ ਲੈਂਦਾ, ਜਨਮ ਸਮੇਂ ਹੀ ਉਹਦੇ ਵਿੱਚ ਕੀ ਹੈ, ਖੂਨ ਦੀ ਕਮੀ ਹੋਣਾ। ਕਿਹੜੀ ਬਿਮਾਰੀ ਹੁੰਦੀ ਹੈ ਇਹ? Haemophilia. Next, colour blindness. Colour blindness means ਕਿ ਉਹਨੂੰ ਰੈੱਡ, ਗ੍ਰੀਨ ਤੇ ਬਲੂ ਕਲਰ ਦਾ ਨਹੀਂ ਪਤਾ ਲੱਗਦਾ। ਉਹਦੇ ਵਿੱਚ ਡਿਫਰੈਂਸ ਆ ਜਿਹੜਾ ਉਹ ਨਹੀਂ ਕਰ ਸਕਦਾ, ਕਿ ਉਹਨੂੰ ਨਹੀਂ ਪਤਾ ਹੁੰਦਾ ਕਿ ਕਿਹੜਾ ਕਲਰ ਰੈੱਡ ਆ, ਕਿਹੜਾ ਕਲਰ ਗ੍ਰੀਨ ਹੈ, ਠੀਕ ਹੈ। ਜਿਹੜੇ ਵੀ ਬੱਚੇ ਕਲਰ ਬਲਾਈਂਡਨੈਸ ਹੁੰਦੇ ਨੇ, ਉਹਨਾਂ ਨੂੰ ਕੀ ਹੈ, ਗੌਰਮੈਂਟ ਡਰਾਈਵਿੰਗ ਲਾਇਸੈਂਸ ਆ ਜਿਹੜਾ ਉਹ ਨਹੀਂ ਦਿੰਦੀ, ਠੀਕ ਹੈ। ਕਿਉਂ ਨਹੀਂ ਦਿੰਦੀ? ਕਿਉਂਕਿ ਉਹਨੂੰ ਨਹੀਂ ਪਤਾ ਲੱਗਦਾ, ਉਹ ਸਿਗਨਲਸ ਦਾ ਨਹੀਂ ਪਤਾ ਲੱਗਦਾ ਕਿ ਕਦੋਂ ਰੈੱਡ ਸਿਗਨਲ ਹੋਇਆ, ਕਦੋਂ ਗ੍ਰੀਨ ਸਿਗਨਲਸ ਹੋਇਆ, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਐਕਵਾਇਰਡ। ਐਕਵਾਇਰਡ ਕਿਹੜੀਆਂ ਹੁੰਦੀਆਂ ਨੇ? ਜਿਹੜੀਆਂ ਕਿ ਆਪਾਂ ਜਨਮ ਤੋਂ ਬਾਅਦ ਐਨਵਾਇਰਮੈਂਟ ਤੋਂ ਐਕਵਾਇਰ ਕਰਦੇ ਹਾਂ, ਠੀਕ ਹੈ। ਇਹ ਅੱਗੇ ਟੂ ਟਾਈਪਸ ਦੀਆਂ ਹੁੰਦੀਆਂ ਨੇ, infections and non infections. Infections ਕਿਹੜੀਆਂ ਹੁੰਦੀਆਂ ਨੇ? ਛੂਤ ਛਾਤ ਦੀਆਂ ਬਿਮਾਰੀਆਂ। ਛੂਤ ਛਾਤ ਦੀਆਂ ਬਿਮਾਰੀਆਂ ਮੀਨਜ਼ ਕਿ ਕਿਸੇ ਵੀ ਬੈਕਟੀਰੀਆ, ਮਾਈਕਰੋ ਆਰਗੇਨਿਜ਼ਮ ਦੁਆਰਾ ਇਹ ਆਪਾਂ ਨੂੰ ਹੁੰਦੀਆਂ ਨੇ, ਠੀਕ ਹੈ। ਇੱਕ ਪਰਸਨ ਤੋਂ ਦੂਸਰੇ ਪਰਸਨ ਤੱਕ ਇਹ ਜਲਦੀ ਫੈਲ ਜਾਂਦੀਆਂ ਨੇ। ਨੈਕਸਟ ਅੱਗੇ ਆਪਾਂ ਗੱਲ ਕਰਦੇ ਹਾਂ ਇਨਫੈਕਸ਼ਨ ਡਿਸੀਜ਼ ਬਾਰੇ। ਇਨਫੈਕਸ਼ਨ ਡਿਸੀਜ਼ ਨੇ ਜਿਹੜੇ ਅੱਗੇ ਚਾਰ ਟਾਈਪਸ ਵਿੱਚ ਵੰਡੇ ਹੋਏ ਨੇ: ਬੈਕਟੀਰੀਆ, ਵਾਇਰਲ, ਫੰਗਲ, ਪ੍ਰੋਟੋਜ਼ੋਆ। ਸਭ ਤੋਂ ਪਹਿਲਾਂ ਆਪਾਂ ਬੈਕਟੀਰੀਆ ਡਿਸੀਜ਼ ਬਾਰੇ ਗੱਲ ਕਰਦੇ ਹਾਂ। ਫਰਸਟ ਹੈਗਾ ਪਲੈਗਿਊ। ਪਲੈਗਿਊ ਕੀ ਹੁੰਦਾ?
ਇਹਨੂੰ ਆਪਾਂ ਰੈਟ ਡਿਸੀਜ਼ ਵੀ ਕਹਿ ਦਿੰਦੇ ਆ, ਠੀਕ ਹੈ। ਇਹਨੂੰ ਇੱਕ ਹੋਰ ਨਾਮ ਨਾਲ ਜਾਣਿਆ ਜਾਂਦਾ ਰੈਟ ਡਿਸੀਜ਼। ਪਿੱਛੇ ਤੁਹਾਨੂੰ ਪੇਪਰ ਵਿੱਚ ਕੁਐਸਚਨ ਰਿਪੀਟ ਹੋ ਚੁੱਕਿਆ, ਰੈਟ ਡਿਸੀਜ਼ ਕਿਸ ਡਿਸੀਜ਼ ਨੂੰ ਕਿਹਾ ਜਾਂਦਾ, ਠੀਕ ਹੈ। ਰੈਟ ਡਿਸੀਜ਼ ਕਿਹਨੂੰ ਕਿਹਾ ਜਾਂਦਾ? ਪਲੈਗਿਊ ਨੂੰ, ਕਿਉਂਕਿ ਇਹ ਚੂਹਿਆਂ ਦੇ ਕੱਟਣ ਨਾਲ ਹੁੰਦੀ ਆ, ਠੀਕ ਹੈ। ਚੂਹਿਆਂ ਨਾਲ ਫੈਲਦੀ ਹੈ, ਚੂਹਿਆਂ ਦੇ ਕੱਟਣ ਨਾਲ ਇਹ ਬਿਮਾਰੀ ਹੈ ਜਿਹੜੀ ਇਹ ਹੋ ਜਾਂਦੀ ਆ। ਜਿਵੇਂ ਤੁਸੀਂ ਦੇਖਿਆ ਪਿੱਛੇ ਕਰੋਨਾ ਵਾਇਰਸ ਆਇਆ ਸੀ, ਠੀਕ ਹੈ, ਉਹਦੇ ਨਾਲ ਕੀ ਹੈ ਬਹੁਤ ਜ਼ਿਆਦਾ ਲੋਕ ਪ੍ਰਭਾਵਿਤ ਹੋਏ ਸੀ। ਇਸੇ ਤਰ੍ਹਾਂ ਇੱਕ ਟਾਈਮ ਪੀਰੀਅਡ 'ਚ ਕੀ ਸੀਗਾ ਕਿ ਜਿਹੜੀ ਪਲੈਗਿਊ ਸੀਗਾ ਇਹ ਬਹੁਤ ਜ਼ਿਆਦਾ ਦੁਨੀਆ ਵਿੱਚ ਫੈਲਿਆ ਸੀ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਲੋਕਾਂ ਦੀ ਡੈਥ ਹੈ ਜਿਹੜੀ ਉਹ ਹੋ ਗਈ ਸੀ। ਇਸ ਦੇ ਨਾਲ ਹੀ ਇਹਨੂੰ ਕੀ ਨਾਮ ਦਿੱਤਾ ਗਿਆ ਇੱਕ ਹੋਰ, ਬਲੈਕ ਡੈਥ। ਇਸ ਬਿਮਾਰੀ ਨੂੰ ਬਲੈਕ ਡੈਥ ਵੀ ਕਿਹਾ ਜਾਂਦਾ, ਠੀਕ ਹੈ। ਐਂਡ ਇਹਦੇ ਸਿੰਪਟਮ ਕੀ ਨੇ? ਆਪਣੀ ਲਿੰਫ ਹੈ ਜਿਹੜੀ ਗਲੈਂਡ, ਲਿੰਫ ਗਲੈਂਡ ਹੈ ਜਿਹੜੀ ਉਹ ਸੁੱਜ ਜਾਂਦੀ ਆ, ਠੀਕ ਹੈ। ਲਿੰਫ ਹੈ ਜਿਹੜੀ ਆਪਣੀ ਬਲੱਡ ਨੂੰ ਪੰਪ ਕਰਨ ਵਿੱਚ ਮਦਦ ਕਰਦੀ ਆ, ਠੀਕ ਹੈ। ਜਿਹਦੇ ਨਾਲ ਕੀ ਹੈ ਜਦੋਂ ਉਹ ਸੁੱਜ ਜਾਂਦੀ ਹੈ ਤਾਂ ਜਿਹੜਾ ਬਲੱਡ ਸਰਕੂਲੇਸ਼ਨ ਆ ਉਹ ਰੁਕ ਜਾਂਦਾ, ਜਿਹਦੇ ਨਾਲ ਕਿ ਬੰਦੇ ਦੀ ਮੌਤ ਹੋ ਜਾਂਦੀ ਆ, ਠੀਕ ਹੈ। ਨੈਕਸਟ ਸੈਕਿੰਡ ਹੈਗੀ ਆ ਕੋਲੇਰਾ। ਕੋਲੇਰਾ ਇਹ ਗੰਦੇ ਪਾਣੀ ਨਾਲ ਫੈਲਦੀ ਆ, ਠੀਕ ਹੈ। ਜਦੋਂ ਆਪਾਂ ਕਈ ਵਾਰ ਗੰਦਾ ਪਾਣੀ ਪੀ ਲੈਂਦੇ ਆ, ਠੀਕ ਹੈ, ਕਈ ਵਾਰ ਕੁਝ ਵੀ ਮਿਕਸ ਹੋਇਆ ਹੁੰਦਾ ਪਾਣੀ ਵਿੱਚ, ਆਪਾਂ ਨੂੰ ਨਹੀਂ ਪਤਾ ਹੁੰਦਾ, ਠੀਕ ਹੈ। ਇਹ ਕੀ ਆ ਗੰਦੇ ਪਾਣੀ ਨਾਲ ਫੈਲਦੀ ਆ। ਇਹਦੇ ਸਿੰਪਟਮਸ ਕੀ ਨੇ? ਉਲਟੀਆਂ, ਲੂਜ਼ ਮੋਸ਼ਨ, ਪੇਟ ਦਰਦ ਹੋਣਾ, ਠੀਕ ਹੈ। ਨੈਕਸਟ ਥਰਡ ਹੈਗੀ ਹੈ ਟਾਈਫਾਈਡ। ਇਹਦਾ ਕੋਈ ਵੀ ਟਾਈਮ ਪੀਰੀਅਡ ਨਹੀਂ ਹੁੰਦਾ ਕਿ ਕਿਸ ਟਾਈਮ ਇਹਨੇ ਹੋਣਾ। ਜਦੋਂ ਵੀ ਆਪਾਂ ਗੰਦਾ ਪਾਣੀ ਜਾਂ ਗੰਦਾ ਭੋਜਨ ਗ੍ਰਹਿਣ ਕਰ ਲੈਂਦੇ ਆ, ਉਹਦੇ ਨਾਲ ਕੀ ਆਪਾਂ ਨੂੰ ਟਾਈਫਾਈਡ ਹੋ ਜਾਂਦਾ। ਕੁਝ ਕੁ ਬੈਕਟੀਰੀਆ ਨੇ ਜਿਹੜੇ ਉਹ ਆਪਣੇ ਸਰੀਰ ਦੇ ਅੰਦਰ ਚਲੇ ਜਾਂਦੇ ਨੇ, ਜਿਹਦੇ ਨਾਲ ਆਪਾਂ ਨੂੰ ਟਾਈਫਾਈਡ ਹੋ ਜਾਂਦਾ। ਇਹਦੇ ਲਈ ਆਪਾਂ ਨੂੰ ਕਾਹਦਾ ਟੈਸਟ ਕਰਾਉਣਾ ਚਾਹੀਦਾ? Widal test. Typhoid ਦਾ ਚੈੱਕਅਪ ਕਰਨ ਲਈ ਡਾਕਟਰ ਕਿਸ ਚੀਜ਼ ਦਾ ਟੈਸਟ ਕਰਦੇ ਨੇ, ਕਿਹੜਾ ਟੈਸਟ ਕਰਦੇ ਨੇ? ਵਾਈਡਲ ਟੈਸਟ, ਠੀਕ ਹੈ। ਇਹਦੇ ਸਿੰਪਟਮਸ ਕੀ ਨੇ? ਬੁਖਾਰ ਹੋਣਾ, ਪੇਟ ਦਰਦ ਹੋਣਾ, ਠੀਕ ਹੈ। ਨੈਕਸਟ ਫੋਰਥ ਡਿਸੀਜ਼ ਹੈਗੀ ਆ ਕਾਲੀ ਖਾਂਸੀ। ਇਹਦੇ ਸਿੰਪਟਮ ਕੀ ਨੇ? ਜ਼ੁਕਾਮ, ਛਿੱਕਾਂ, ਬੁਖਾਰ ਹੋਣਾ, ਠੀਕ ਹੈ। ਇਹਦੇ ਲਈ ਇੱਕ DPT vaccine ਹੈ ਜਿਹੜੀ ਉਹ ਵਰਤੀ ਜਾਂਦੀ ਆ, ਠੀਕ ਹੈ। Next and last bacteria disease ਹੈਗੀ ਆ ਤੁਹਾਡੇ ਕੋਲ TB, tuberculosis, ਠੀਕ ਹੈ। ਇਹਦੇ ਨਾਲ ਕੀ ਆਪਣੇ ਫੇਫੜੇ ਖਰਾਬ ਹੋ ਜਾਂਦੇ ਨੇ, ਠੀਕ ਹੈ। ਇਹਦਾ ਚੈੱਕਅਪ ਕਰਨ ਲਈ ਮੌਂਟ ਟੈਸਟ ਕੀਤਾ ਜਾਂਦਾ, ਠੀਕ ਹੈ। ਅਗਰ ਆਪਾਂ TB ਦਾ ਆਪਣੇ ਸਰੀਰ ਵਿੱਚ ਪਤਾ ਲਾਉਣਾ ਤਾਂ ਆਪਾਂ ਮੌਂਟ ਟੈਸਟ ਕਰਵਾਉਂਦੇ ਹਾਂ, ਠੀਕ ਹੈ। BCG vaccine ਹੈ ਜਿਹੜੀ ਉਹ TB ਲਈ ਬਣੀ ਆ। ਇਹ ਸੀਗੀਆਂ ਤੁਹਾਡੀਆਂ ਬੈਕਟੀਰੀਆ ਡਿਸੀਜ਼। ਨੈਕਸਟ ਆਪਾਂ ਗੱਲ ਕਰਦੇ ਹਾਂ ਵਾਇਰਲ ਡਿਸੀਜ਼ ਬਾਰੇ। ਵਾਇਰਲ ਡਿਸੀਜ਼ ਫਸਟ ਹੈਗੀ ਆ ਪੀਲੀਆ, ਹੈਪੇਟਾਈਟਸ। ਇਹ ਕੀ ਆਪਣੇ ਲੀਵਰ ਨੂੰ ਖਰਾਬ ਕਰ ਦਿੰਦੀ ਆ, ਠੀਕ ਹੈ। ਪੀਲੀਆ ਨਾਲ ਕੀ ਆਪਣਾ ਸਰੀਰ ਹੈ ਜਿਹੜਾ ਉਹ ਪੀਲਾ ਪੈ ਜਾਂਦਾ, ਆਈਜ਼ ਨੇ ਜਿਹੜੀਆਂ ਬਿਲਕੁਲ ਪੀਲੀਆਂ ਹੋ ਜਾਂਦੀਆਂ ਨੇ, ਜਿਹਦੇ ਨਾਲ ਆਪਾਂ ਪਤਾ ਲਾ ਸਕਦੇ ਹਾਂ ਕਿ ਆਪਣੇ ਸਰੀਰ ਵਿੱਚ ਪੀਲੀਆ ਹੋ ਚੁੱਕਿਆ, ਆਪਣਾ ਸਰੀਰ ਹੈ ਜਿਹੜਾ ਉਹ ਪੀਲੀਆ ਬਿਮਾਰੀ ਦਾ ਸ਼ਿਕਾਰ ਹੋ ਚੁੱਕਿਆ। ਨੈਕਸਟ ਸੈਕਿੰਡ ਹੈਗੀ ਆ polio. Pulse polio immunisation programme ਹੈ ਜਿਹੜਾ 1995 ਵਿੱਚ ਚਲਾਇਆ ਗਿਆ, ਠੀਕ ਹੈ। ਸਾਲਕ ਵੈਕਸੀਨ ਆ, ਉਹ ਕਿਹਨੇ ਬਣਾਈ ਸੀ? ਜੇਮਸ ਸਾਲਕ ਨੇ। ਇਹਦੇ ਲਈ ਕੀ ਹੈ? ਸਾਲਕ ਵੈਕਸੀਨ ਬਣਾਈ ਸੀ ਜੇਮਸ ਸਾਲਕ ਨੇ। ਥਰਡ ਹੈਗਾ ਤੁਹਾਡੇ ਕੋਲ ਰੈਬੀਜ਼। ਰੈਬੀਜ਼ ਕੀ ਹੁੰਦਾ? ਕੁੱਤੇ ਘੋੜੇ ਦੇ ਕੱਟਣ ਨਾਲ ਇਹ ਰੋਗ ਹੈ ਜਿਹੜਾ ਇਹ ਹੋ ਜਾਂਦਾ। ਅਗਰ ਆਪਾਂ ਨੂੰ ਕੁੱਤਾ ਕੱਟ ਲੇ ਤਾਂ ਆਪਾਂ ਨੂੰ ਕਿਹੜਾ ਰੋਗ ਹੋ ਜਾਂਦਾ? ਰੈਬੀਜ਼ ਰੋਗ। ਨੈਕਸਟ ਫੋਰਥ ਡਿਸੀਜ਼ ਹੈਗੀ ਹੈ ਕਨੇਡੂ। ਕਨੇਡੂ ਵਿੱਚ ਕੀ ਹੈ ਕਿ ਆਪਣੇ ਕੰਨ ਦੇ ਹੇਠਾਂ ਜਿਹੜੀ ਉਹ ਸੋਜ ਆ ਜਾਂਦੀ ਆ। ਆਹ ਚੀਜ਼ ਜਿਹੜੀ ਆਪਣੀ ਇਹ ਸਾਰੀ ਸੁੱਜ ਜਾਂਦੀ ਆ, ਠੀਕ ਹੈ। ਨੈਕਸਟ ਹੈਗਾ ਫਿਫਥ ਡਿਸੀਜ਼ ਤੁਹਾਡੇ ਕੋਲ ਡੇਂਗੂ। ਡੇਂਗੂ ਹੈ ਜਿਹੜਾ ਇਹ ਮੱਛਰ ਦੇ ਕੱਟਣ ਨਾਲ ਹੁੰਦਾ। ਕਿਹੜੇ ਮੱਛਰ ਦੇ ਕੱਟਣ ਨਾਲ? ਫੀਮੇਲ ਮੱਛਰ ਦੇ ਕੱਟਣ ਨਾਲ, ਐਡਿਸ ਮੱਛਰ ਦੇ ਕੱਟਣ ਨਾਲ ਇਹ ਹੋ ਜਾਂਦਾ। ਇਹਦੇ ਸਿੰਪਟਮ ਹੈਗੇ ਨੇ ਦਰਦ, ਫੀਵਰ, ਜੁਆਇੰਟ ਪੇਨ, ਠੀਕ ਹੈ, ਡਾਂਡੀ ਫੀਵਰ ਹੈ ਜਿਹੜਾ ਹੋ ਜਾਂਦਾ। ਨੈਕਸਟ ਸਿਕਸਥ ਵਾਇਰਲ ਡਿਸੀਜ਼ ਹੈਗੀ ਹੈ ਤੁਹਾਡੇ ਕੋਲ ਸਵਾਈਨ ਫਲੂ। ਸਵਾਈਨ ਫਲੂ ਕੀ ਹੈ? ਪਿਗ ਨਾਲ ਹੁੰਦਾ, ਠੀਕ ਹੈ। ਪਿਗ ਦੇ ਕੱਟਣ ਨਾਲ ਕੀ ਹੋ ਜਾਂਦਾ? ਸਵਾਈਨ ਫਲੂ ਹੋ ਜਾਂਦਾ। ਇਹਨੂੰ H1N1 disease ਵੀ ਕਹਿੰਦੇ ਆ, ਠੀਕ ਹੈ। ਕਈ ਵਾਰ ਕੁਐਸਚਨ ਪੁੱਛ ਲੈਣੇ, H1N1 disease ਕਿਹਨੂੰ ਕਿਹਾ ਜਾਂਦਾ? ਸਵਾਈਨ ਫਲੂ ਨੂੰ। ਇਹਦੇ ਸਿੰਪਟਮ ਕੀ ਨੇ? ਇਹਦੇ ਵਿੱਚ ਕੀ ਹੈ? ਵਿਅਕਤੀ ਦਾ ਸਾਹ ਚੜਨ ਲੱਗ ਜਾਂਦਾ, ਠੀਕ ਹੈ। ਸਾਹ ਗਾ ਜਿਹੜਾ ਉਹ ਚੜਨ ਲੱਗ ਜਾਂਦਾ, ਮਤਲਬ ਸਾਹ ਉਹਨੂੰ ਰੁਕ ਰੁਕ ਕੇ ਆਉਣ ਲੱਗ ਜਾਂਦਾ। ਨੈਕਸਟ ਸੈਵਨਥ ਵਾਇਰਲ ਡਿਸੀਜ਼ ਹੈਗੀ ਹੈ ਤੁਹਾਡੇ ਕੋਲ AIDS, acquired immuno deficiency syndrome, ਠੀਕ ਹੈ। 1 ਦਸੰਬਰ ਨੂੰ ਕੀ ਹੈ ਆਪਣੇ ਇੰਡੀਆ ਵਿੱਚ ਏਡਸ ਡੇ ਮਨਾਇਆ ਜਾਂਦਾ। HIV virus, human immuno virus. ਇਹਦੇ ਸਿੰਪਟਮ ਕੀ ਨੇ ਆਪਣੇ ਕੋਲ? ਆਪਣਾ ਭਾਰ ਘਟਣ ਲੱਗ ਜਾਂਦਾ, ਫੀਵਰ ਹੋਣ ਲੱਗ ਜਾਂਦਾ, ਜ਼ਿਆਦਾ ਪਸੀਨਾ ਆਉਣ ਲੱਗ ਜਾਂਦਾ, ਠੀਕ ਹੈ। ਏਡਸ ਨੂੰ ਚੈੱਕ ਕਰਨ ਲਈ ਅਲੀਜ਼ਾ ਟੈਸਟ ਕੀਤਾ ਜਾਂਦਾ, ਠੀਕ ਹੈ। ਕਈ ਵਾਰ ਪਿੱਛੇ ਵੀ ਪੇਪਰ 'ਚ ਕੁਐਸਚਨ ਹੈ ਜਿਹੜਾ ਰਿਪੀਟ ਹੋ ਚੁੱਕਿਆ ਕਿ ਏਡਸ ਨੂੰ ਚੈੱਕ ਕਰਨ ਲਈ ਕਿਹੜਾ ਟੈਸਟ ਹੈ ਜਿਹੜਾ ਕੀਤਾ ਜਾਂਦਾ। ਕਿਹੜਾ ਟੈਸਟ ਕੀਤਾ ਜਾਂਦਾ? ਅਲੀਜ਼ਾ ਟੈਸਟ, ਠੀਕ ਹੈ। Next and last viral disease ਹੈਗੀ ਹੈ ਤੁਹਾਡੇ ਕੋਲ ਬੁਖਾਰ, ਫੀਵਰ, ਠੀਕ ਹੈ। ਇਹ ਰਾਈਨੋ ਵਾਇਰਸ ਕਰਕੇ ਹੁੰਦਾਗਾ। ਇਹ ਸੀਗੀਆਂ ਤੁਹਾਡੀਆਂ ਵਾਇਰਲ ਡਿਸੀਜ਼। ਨੈਕਸਟ ਆਪਾਂ ਗੱਲ ਕਰਦੇ ਹਾਂ ਫੰਗਲ ਡਿਸੀਜ਼, ਫੰਗੀ ਨਾਲ, ਉੱਲੀ ਨਾਲ ਫੈਲਣ ਵਾਲੀਆਂ ਡਿਸੀਜ਼। ਫਰਸਟ ਹੈਗੀ ਆ ਅਸਥਮਾ। ਅਸਥਮਾ ਹੈਗੀ ਆ, ਇਹ ਹੁੰਦੀ ਹੈ ਸਾਹ ਦੀ ਬਿਮਾਰੀ, ਠੀਕ ਹੈ। ਸਾਹ ਆਪਾਂ ਨੂੰ ਰੁਕ ਰੁਕ ਕੇ ਆਉਣ ਲੱਗ ਜਾਂਦਾ ਗਾ, ਠੀਕ ਹੈ। ਸਾਹ ਲੈਣ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ, ਉਦੋਂ ਕੀ ਹੋ ਜਾਂਦਾ ਆਪਾਂ ਨੂੰ? ਅਸਥਮਾ, ਠੀਕ ਹੈ। ਉਹ ਇੱਕ ਪੰਪ ਤੁਸੀਂ ਯੂਜ਼ ਕਰਦੇ ਦੇਖਿਆ ਹੋਣਾ ਜਿਹਦੇ ਨਾਲ ਕਿ ਆਰਟੀਫਿਸ਼ੀਅਲ ਆਕਸੀਜਨ ਦਿੱਤੀ ਜਾਂਦੀ ਆ ਵਿਅਕਤੀ ਨੂੰ, ਠੀਕ ਹੈ। ਨੈਕਸਟ ਹੈਗਾ ਉਹਦਾ ਆਪਣੇ ਕੋਲ ਰਿੰਗਵੋਰਮ। ਰਿੰਗਵੋਰਮ ਆਪਣੇ ਸਰੀਰ ਦੇ ਉੱਪਰ ਧੱਬੇ ਪੈਣਾ। ਆਮ ਕਰਕੇ ਪਿੰਡਾਂ ਵਿੱਚ ਰਿੰਗਵੋਰਮ ਨੂੰ ਫਲੈਰੀ ਵੀ ਕਿਹਾ ਜਾਂਦਾ, ਠੀਕ ਹੈ। ਇਹ ਦੋ ਕੀ ਸੀ ਆਪਣੇ ਕੋਲ? Fungal disease. Next ਆਪਾਂ ਗੱਲ ਕਰਦੇ ਹਾਂ ਪ੍ਰੋਟੋਜ਼ੋਆ ਡਿਸੀਜ਼ ਬਾਰੇ। ਫਰਸਟ ਹੈਗੀ ਆਪਣੇ ਕੋਲ ਡਾਇਰੀਆ, ਪੇਚਸ, ਠੀਕ ਹੈ। ਡਾਇਰੀਆ, ਪੇਚਸ, ਇਹ ਬਿਮਾਰੀ ਹੈ ਜਿਹੜੀ ਇਹ ਬਹੁਤ ਜ਼ਿਆਦਾ ਖਤਰਨਾਕ ਬਿਮਾਰੀ ਹੈ। ਸਭ ਤੋਂ ਖਤਰਨਾਕ ਬਿਮਾਰੀ ਹੈ ਪੇਚਸ, ਠੀਕ ਹੈ। ਇਹਦੇ ਨਾਲ ਕੀ ਆਪਣੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੈ ਜਿਹੜੀ ਉਹ ਹੋ ਜਾਂਦੀ ਆ। ਇਹਦੇ ਸਿੰਪਟਮ ਕੀ ਨੇ? ਲੂਜ਼ ਮੋਸ਼ਨ, ਉਲਟੀਆਂ, ਠੀਕ ਹੈ, ਪੇਟ ਦਰਦ ਬਹੁਤ ਜ਼ਿਆਦਾ ਹੋਣਾ।
ਨੈਕਸਟ ਹੈਗਾ ਆਪਣੇ ਕੋਲ ਪਾਇਰੀਆ। ਪਾਇਰੀਆ ਮਸੂੜਿਆਂ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ। ਇਹ ਆਪਾਂ ਨੂੰ ਵਿਟਾਮਿਨ ਸੀ ਦੀ ਕਮੀ ਨਾਲ ਹੁੰਦਾ, ਠੀਕ ਹੈ। ਇਹਨੂੰ ਸਕਰਬੀ ਰੋਗ ਵੀ ਕਹਿੰਦੇ ਨੇ, ਠੀਕ ਹੈ। ਆਪਾਂ ਪਿੱਛੇ ਵੀ ਫੂਡ ਨਿਊਟ੍ਰੀਸ਼ਨ ਦੇ ਚੈਪਟਰ 'ਚ ਵਿਟਾਮਿਨਸ ਬਾਰੇ ਪੜ੍ਹਿਆ ਸੀ, ਤਾਂ ਆਪਾਂ ਵਿਟਾਮਿਨ ਸੀ ਵਿੱਚ ਪੜ੍ਹਿਆ ਸੀ ਕਿ ਸਕਰਬੀ ਰੋਗ ਵਿਟਾਮਿਨ ਸੀ ਦੀ ਕਮੀ ਨਾਲ ਹੋ ਜਾਂਦਾ, ਠੀਕ ਹੈ। ਵਿਟਾਮਿਨ ਸੀ ਸਕਰਬੀ ਰੋਗ ਹੋ ਜਾਂਦਾ, ਸਕਰਬੀ ਰੋਗ ਨੂੰ ਪਾਇਰੀਆ ਵੀ ਕਹਿੰਦੇ ਨੇ। ਨੈਕਸਟ ਥਰਡ ਪ੍ਰੋਟੋਜ਼ੋਆ ਡਿਸੀਜ਼ ਹੈਗੀ ਆਪਣੇ ਕੋਲ ਮਲੇਰੀਆ। ਮਲੇਰੀਆ ਜਿਹੜਾ ਇਹ ਵੀ ਮੱਛਰ ਦੇ ਕੱਟਣ ਨਾਲ ਹੁੰਦਾ, ਜ਼ਿਆਦਾਤਰ ਇਹ ਨਾਈਟ ਟਾਈਮ ਵਿੱਚ ਹੀ ਹੁੰਦਾ, ਠੀਕ ਹੈ। ਇਹਦੇ ਲਈ ਕੀ ਆ, ਬਲੱਡ ਟੈਸਟ ਕੀਤਾ ਜਾਂਦਾ। ਇਹ ਜ਼ਿਆਦਾਤਰ ਰੇਨੀ ਸੀਜ਼ਨ ਦੇ ਵਿੱਚ ਹੁੰਦਾ, ਠੀਕ ਹੈ। ਵਰਖਾ ਦੇ ਦੌਰਾਨ ਕੀ ਹੈ, ਜਿਹੜਾ ਮੱਛਰ ਹੈ ਜਿਹੜਾ ਫੈਲਦਾ, ਉਹਦੇ ਨਾਲ ਕੀ ਹੁੰਦਾ, ਮਲੇਰੀਆ ਹੁੰਦਾ। ਜ਼ਿਆਦਾਤਰ ਇਹ ਰੇਨੀ ਸੀਜ਼ਨ ਦੇ ਵਿੱਚ ਹੀ ਬਿਮਾਰੀ ਹੈ ਜਿਹੜੀ ਉਹ ਫੈਲਦੀ ਆ। ਇਹ ਕਿਹੜੇ ਮੱਛਰ ਨਾਲ ਫੈਲਦਾ? ਐਨਾਫਲੀਜ਼ ਮੱਛਰ ਕਰਕੇ ਮਲੇਰੀਆ ਜਿਹੜਾ ਫੈਲਦਾ, ਠੀਕ ਹੈ। ਸਿਨਕੋਨਾ ਦੇ ਸ਼ੱਕ ਤੋਂ ਜਿਹੜੀ ਇਹਦੀ ਮੈਡੀਸਿਨ ਆ ਉਹ ਬਣਾਈ ਜਾਂਦੀ ਹੈ ਕੁਨੀਨ। ਕਿਹਨੇ ਖੋਜ ਕੀਤੀ ਸੀ? ਰੋਨਾਲਡ ਰੌਸ ਨੇ। ਇਸ ਕੁਨੀਨ ਜਿਹੜੀ ਦਵਾਈ ਦੀ ਖੋਜ ਕਿਹਨੇ ਕੀਤੀ ਸੀ? ਰੋਨਾਲਡ ਰੌਸ ਨੇ। ਇਹਦੇ ਸਿੰਪਟਮ ਕੀ ਨੇ ਆਪਣੇ ਕੋਲ ਕਿ ਆਪਾਂ ਨੂੰ ਕਾਂਬੇ ਦਾ ਬੁਖਾਰ ਹੋ ਜਾਂਦਾ, ਠੀਕ ਹੈ। ਜਦੋਂ ਆਪਾਂ ਨੂੰ ਮਲੇਰੀਆ ਹੋ ਜਾਂਦਾ ਤਾਂ ਆਪਾਂ ਨੂੰ ਕਾਂਬੇ ਦਾ ਬੁਖਾਰ ਹੋ ਜਾਂਦਾ, ਠੀਕ ਹੈ। ਆਪਣੇ ਇੰਡੀਆ ਦੇ ਵਿੱਚ ਮਲੇਰੀਆ ਡੇ ਮਨਾਇਆ ਜਾਂਦਾ। ਕਦੋਂ ਮਨਾਇਆ ਜਾਂਦਾ? 25 ਅਪ੍ਰੈਲ ਨੂੰ। 25 ਅਪ੍ਰੈਲ ਨੂੰ ਆਪਣੇ ਇੰਡੀਆ ਦੇ ਵਿੱਚ ਮਲੇਰੀਆ ਡੇ ਮਨਾਇਆ ਜਾਂਦਾ। ਇਹ ਸੀਗੇ ਤੁਹਾਡੇ ਪ੍ਰੋਟੋਜ਼ੋਆ ਡਿਸੀਜ਼। ਇਹ ਸੀਗੇ ਆਪਣੇ ਕੋਲ infection disease, total 4 types of bacteria disease, viral disease, fungal disease and last protozoa disease, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਮੱਖੀਆਂ ਰਾਹੀਂ ਤੇ ਮੱਛਰਾਂ ਰਾਹੀਂ ਫੈਲਣ ਵਾਲਿਆਂ ਦੀ। ਸਭ ਤੋਂ ਪਹਿਲਾਂ ਮੱਛਰਾਂ ਰਾਹੀਂ ਕਿਹੜੇ ਫੈਲਦੇ ਨੇ? Dengue, malaria, chikungunya. ਮੱਖੀਆਂ ਰਾਹੀਂ ਕਿਹੜੇ ਫੈਲਦੇ ਨੇ? ਡਾਇਰੀਆ, ਹੈਜ਼ਾ, ਡਾਇਨਸੀਲ। 24 ਮਾਰਚ ਨੂੰ ਆਪਣੇ ਇੰਡੀਆ ਦੇ ਵਿੱਚ ਟੀਬੀ ਡੇ ਮਨਾਇਆ ਜਾਂਦਾ, ਠੀਕ ਹੈ। ਇਹ ਚੀਜ਼ਾਂ ਡੇਜ਼ ਨੇ ਜਿਹੜੇ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਇਹਨਾਂ ਵਿੱਚੋਂ ਇੱਕ ਨਾ ਅੱਧਾ ਕੁਐਸਚਨ ਹੈ ਤੁਹਾਨੂੰ ਹਰ ਸਾਲ ਪੇਪਰ ਵਿੱਚ ਪੁੱਛਿਆ ਹੀ ਜਾਂਦਾ, ਠੀਕ ਹੈ। ਟੀਬੀ ਡੇ ਕਦੋਂ ਮਨਾਇਆ ਜਾਂਦਾ? 24 ਮਾਰਚ ਨੂੰ। ਇਹ ਸੀਗੇ ਤੁਹਾਡੇ ਡਿਸੀਜ਼, ਠੀਕ ਹੈ। ਇੱਕ ਵਾਰ ਆਪਾਂ ਦੁਬਾਰਾ ਰਿਵਾਈਜ਼ ਕਰ ਲੈਂਦੇ ਹਾਂ ਸਾਰਾ, ਆਪਾਂ ਅੱਜ ਦੀ ਕਲਾਸ ਵਿੱਚ ਕੀ ਕੁਝ ਪੜ੍ਹਿਆ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਡਿਸੀਜ਼ ਬਾਰੇ ਪੜ੍ਹਿਆ। ਡਿਸੀਜ਼ ਕੀ ਹੁੰਦੇ ਨੇ ਕਿ ਆਪਾਂ ਨੂੰ ਸਾਈਨਸ ਸਿੰਪਟਮ ਜਿਹੜੇ ਬਾਡੀ ਦੁਆਰਾ ਦਿੱਤੇ ਜਾਂਦੇ ਨੇ ਜਦੋਂ ਆਪਾਂ ਨੂੰ ਡਿਸੀਜ਼ ਹੋ ਜਾਂਦੇ ਨੇ, ਠੀਕ ਹੈ। ਇਹ ਹੁੰਦੇ ਨੇ ਕਿਸੇ ਵੀ ਗੰਦੇ ਭੋਜਨ ਖਾਣ ਨਾਲ, ਗੰਦਾ ਪਾਣੀ ਪੀਣ ਨਾਲ ਐਂਡ ਕੋਈ ਵੀ ਬੈਕਟੀਰੀਆ ਜਾਂ ਐਨੀਮਲ ਦੇ ਦੁਆਰਾ ਕੱਟਣ ਨਾਲ, ਠੀਕ ਹੈ। ਨੈਕਸਟ ਇਹ ਦੋ ਪ੍ਰਕਾਰ ਦੇ ਹੁੰਦੇ ਨੇ, ਕੋਜੈਨੀਟਲ ਐਂਡ ਐਕਵਾਇਰਡ। ਕੋਜੈਨੀਟਲ ਹੁੰਦੇ ਨੇ ਜਿਹੜੇ ਜਨਮਜਾਤ ਹੁੰਦੇ ਨੇ, ਐਕਵਾਇਰਡ ਹੁੰਦੇ ਨੇ ਜਿਹੜੇ ਕਿ ਇਨਵਾਇਰਨਮੈਂਟ ਤੋਂ ਐਕਵਾਇਰ ਕਰਦੇ ਆ, ਠੀਕ ਹੈ। ਐਕਵਾਇਰਡ ਅੱਗੇ infection disease and non infection disease, two types ਦੇ ਹੁੰਦੇ ਨੇ। ਇਨਫੈਕਸ਼ਨ ਡਿਸੀਜ਼ ਉਹ ਹੁੰਦੇ ਨੇ ਜਿਹੜੇ ਕਿ ਆਪਾਂ ਨੂੰ ਕਿਸੇ ਵੀ ਮਾਈਕਰੋ ਆਰਗੇਨਿਜ਼ਮ ਦੇ ਆਪਣੇ ਸਰੀਰ ਵਿੱਚ ਚਲੇ ਜਾਣ ਨਾਲ ਹੁੰਦੇ ਨੇ, ਠੀਕ ਹੈ। ਇੱਕ ਤੋਂ ਦੂਜੇ ਪਰਸਨ ਤੱਕ ਵੀ ਇਹ ਫੈਲਦੇ ਨੇ। ਨੈਕਸਟ ਆਪਾਂ ਗੱਲ ਕੀਤੀ ਆ ਇਨਫੈਕਸ਼ਨ ਡਿਸੀਜ਼ ਬਾਰੇ। ਇਨਫੈਕਸ਼ਨ ਡਿਸੀਜ਼ ਅੱਗੇ ਆਪਾਂ ਨੂੰ ਫੋਰ ਟਾਈਪਸ ਦੇ ਹੁੰਦੇ ਨੇ: bacterial disease, viral disease, fungal disease and last protozoa disease, ਠੀਕ ਹੈ। ਬੈਕਟੀਰੀਅਲ ਡਿਸੀਜ਼ ਵਿੱਚ ਆਪਾਂ 5 ਬਿਮਾਰੀਆਂ ਦੀ ਗੱਲ ਕੀਤੀ ਆ। ਫਸਟ ਹੈਗਾ ਆਪਣੇ ਕੋਲ Plague, second cholera and third typhoid and fourth ਕਾਲੀ ਖਾਂਸੀ, ਫਿਫਥ ਹੈਗਾ ਟੀਬੀ, ਠੀਕ ਹੈ। ਨੈਕਸਟ ਆਪਾਂ ਵਾਇਰਲ ਡਿਸੀਜ਼ ਵਿੱਚ 8 ਪ੍ਰਕਾਰ ਦੀਆਂ ਬਿਮਾਰੀਆਂ ਦੀ ਗੱਲ ਕੀਤੀ। ਫਸਟ ਹੈਗਾ ਪੀਲੀਆ, ਪੋਲੀਓ, ਰੈਬੀਜ਼, ਕਨੇਡੂ, ਡੇਂਗੂ, ਏਡਜ਼, HIV, ਠੀਕ ਹੈ, ਬੁਖਾਰ ਹੋ ਗਿਆ, ਐਂਡ ਲਾਸਟ 8th ਹੈਗੀ ਆ ਸਵਾਈਨ ਫਲੂ, ਠੀਕ ਹੈ। ਨੈਕਸਟ ਆਪਾਂ ਫੰਗਲ ਡਿਸੀਜ਼ ਵਿੱਚ ਟੂ ਟਾਈਪਸ ਦੀ ਬਿਮਾਰੀਆਂ ਦੀ ਗੱਲ ਕੀਤੀ ਆ। ਫਸਟ ਹੈਗਾ ਅਸਥਮਾ, ਸੈਕਿੰਡ ਹੈਗੀ ਆ ਰਿੰਗਵੋਰਮ। ਲਾਸਟ ਆਪਾਂ ਪ੍ਰੋਟੋਜ਼ੋਆ ਡਿਸੀਜ਼ ਵਿੱਚ 3 ਬਿਮਾਰੀਆਂ ਦੀ ਗੱਲ ਕੀਤੀ ਆ। First diarrhoea, second pyorrhoea and third ਹੈਗੀ ਆ ਮਲੇਰੀਆ, ਠੀਕ ਹੈ। ਇਹ ਸੀਗਾ ਤੁਹਾਡਾ ਫੁੱਲ ਕੰਪਲੀਟ Topic ਡਿਸੀਜ਼ ਦਾ। ਅਗਰ ਤੁਹਾਨੂੰ ਫਿਰ ਵੀ ਕੋਈ ਵੀ ਡਾਊਟ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਤੁਹਾਡੇ ਡਾਊਟ ਸਾਰੇ ਹੀ ਸੋਲਵ ਕੀਤੇ ਜਾਣਗੇ। ਸੋ I hope ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਇਹ Topic ਹੈ ਜਿਹੜਾ ਸਮਝ ਲੱਗ ਗਿਆ ਹੋਣਾ, ਠੀਕ ਹੈ। ਅਗਰ ਇਹਦੇ ਵਿੱਚੋਂ ਕੋਈ ਵੀ ਤੁਹਾਨੂੰ ਕੁਐਸਚਨ ਪੇਪਰ ਵਿੱਚ ਦੇਖਣ ਨੂੰ ਮਿਲਦਾ, ਅਗਰ ਮੈਂ ਉਹ ਚੀਜ਼ ਨਹੀਂ ਪੜ੍ਹਾਈ, ਤਾਂ ਤੁਸੀਂ ਮੈਨੂੰ ਵੀ ਸ਼ੇਅਰ ਕਰ ਸਕਦੇ ਹੋ। ਨੈਕਸਟ ਵੀਡੀਓ ਵਿੱਚ ਆਪਾਂ ਉਹ ਚੀਜ਼ ਨੂੰ ਵੀ ਐਡ ਕਰਦੇ ਜਾਵਾਂਗੇ, ਠੀਕ ਹੈ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਨੈਕਸਟ Topic ਦੇ ਨਾਲ। ਧੰਨਵਾਦ।